ਕਿਸਾਨ ਬੜਬੜ ਟੋਲ ਪਲਾਜ਼ਾ ਤੇ ਪਹੁੰਚੇ ਨੇ, ਜਿੱਥੇ ਸਾਈਡ ਦੇ ਉੱਤੇ ਬੈਠ ਚੁੱਕੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਵੇਂ ਸਾਨੂੰ ਕਿਸਾਨ ਆਗੂਆਂ ਦੇ ਵੱਲੋਂ ਹੁਕਮ ਦਿੱਤਾ ਗਿਆ ਹੈ, ਉਸੇ ਤਰ੍ਹਾਂ ਸੜਕਾਂ ਰੋਕਣ ਦੀ ਬਜਾਏ ਇੱਕ ਸਾਈਡ ਦੇ ਉੱਤੇ ਬੈਠਣਗੇ, ਕਿਉਂਕਿ ਲਗਾਤਾਰ ਕਿਸਾਨਾਂ ਦਾ ਕਹਿਣਾ ਹੈ ਕਿ ਸਾਨੂੰ ਸਰਕਾਰ ਬਦਨਾਮ ਕਰ ਰਹੀ ਹੈ ਤੇ ਇਸੇ ਕਰਕੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸੜਕਾਂ ਦੇ ਉੱਤੇ ਬੈਠਾਂਗੇ ਨਹੀਂ, ਸਗੋਂ ਸਾਈਡ ਦੇ ਉੱਤੇ ਬੈਠ ਕੇ ਆਪਣਾ ਪ੍ਰੋਟੈਸਟ ਕਰਾਂਗੇ। ਜਿਸ ਤਰੀਕੇ ਨਾਲ ਉਗਰਾਹਾਂ ਦੇ ਵੱਲੋਂ ਇਹਨਾਂ ਕਿਸਾਨਾਂ ਨੂੰ ਜਾਂ ਬਾਕੀ ਜਿਹੜੇ ਕਿਸਾਨ ਨੇ ਉਹਨਾਂ ਨੂੰ ਸੱਦਾ ਦਿੱਤਾ ਗਿਆ ਹੈ ਪ੍ਰੋਟੈਸਟ ਕਰਨ ਦਾ, ਉਸ ਤਰੀਕੇ ਨਾਲ ਕਰਨਗੇ। ਦੂਜੇ ਪਾਸੇ ਜਿਹੜਾ ਪ੍ਰਸ਼ਾਸਨ ਹੈ, ਉਹ ਸੜਕ ਦੇ ਉੱਤੇ ਵੱਡੀ ਫੋਰਸ ਤਾਇਨਾਤ ਕਰਕੇ ਖੜਾ ਹੈ। ਟਰੱਕਾਂ ਦੇ ਨਾਲ ਇੱਥੇ ਰਸਤੇ ਦੇ ਵਿੱਚ ਜਿਹੜਾ ਹੈ ਟਿੱਪਰ ਵੀ ਲਾਏ ਗਏ ਨੇ ਜਿਹੜੇ ਰੇਤੇ ਦੇ ਭਰੇ ਹੋਏ। ਤਾਂ ਇਹ ਤਰੀਕਾ ਤੁਸੀਂ ਦੇਖ ਰਹੇ ਹੋ ਤੇ ਦੂਜੇ ਪਾਸੇ ਕਿਸਾਨ ਹੈ ਜਿਹੜੇ ਉਹ ਸਾਈਡ ਦੇ ਉੱਤੇ ਖੜੇ ਨੇ, ਸੜਕ ਚੱਲ ਰਹੀ ਹੈ। ਤਾਂ ਇਹ ਤਸਵੀਰ ਤੁਹਾਨੂੰ ਬੜਬੜ ਟੋਲ ਪਲਾਜ਼ਾ ਦੀ ਦਿਖਾ ਰਹੇ ਹਾਂ, ਜਿੱਥੇ ਕਿਸਾਨਾਂ ਦਾ ਪ੍ਰੋਟੈਸਟ ਸ਼ੁਰੂ ਹੋ ਚੁੱਕਿਆ ਹੈ। ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਖਤ ਤਾਇਨਾਤੀ ਕੀਤੀ ਗਈ ਹੈ ਕਿਸੇ ਵੀ ਤਰੀਕੇ ਨਾਲ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਣ ਦੇ ਲਈ। ਤਾਂ ਇਹ ਤਸਵੀਰਾਂ ਬੜਬੜ ਟੋਲ ਪਲਾਜ਼ਾ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿਸਾਨ ਵੱਡੀ ਗਿਣਤੀ ਵਿੱਚ ਪਹੁੰਚ ਚੁੱਕੇ ਹੈ।
ਆਜ਼ਾਦੀ ਦਾ ਨਾਂ ਰਹਿਣ ਨਹੀਂ ਦੇ ਰਿਹਾ ਇੱਥੋਂ ਦਾ। ਇਹ ਟਰੰਪ ਤੋਂ ਵੀ ਉੱਪਰ ਨਹੀਂ ਉੱਠਿਆ। ਹੁਣ ਜਿਹੜੇ ਅਸੀਂ ਕਹਿੰਦੇ ਸੀ ਟਰੰਪ ਆਏਂ ਕਰਦਾ, ਉਹ ਤਾਂ ਹੈਗੇ ਹੈਗੇ ਸੀ ਉੱਥੋਂ ਦੇ, ਪਰ ਆਹ ਵੱਡਾ ਟਰੰਪ ਜਿਹੜਾ ਭਗਵੰਤ ਮਾਨ ਆ, ਉਦੋਂ ਦੂਜਿਆਂ ਜਾਣੀ ਕਿ ਆਪਾਂ ਕਹੀਏ ਇੱਕ ਦੂਜੇ ਮੁੱਖ ਮੰਤਰੀਆਂ ਤੇ ਟਿੱਪਣੀਆਂ ਕੱਸਣ ਵਾਲੇ ਨੇਗੇ। ਇਸ ਦੇ ਲਈ ਇੱਥੋਂ ਦਾ ਅੜੀ ਦਾ ਰਵੱਈਆ ਗਾ ਜਿਹੜਾ ਇੱਥੋਂ ਦਾ ਮੁੱਖ ਮੰਤਰੀ ਦਾ, ਉਹ ਅਸੀਂ ਦੇਖ ਸਕਦੇ ਹਾਂ ਕਿਵੇਂ ਟਰੱਕ ਆ ਜਿਹੜੇ ਟਿੱਪਰ ਨੇ ਇੱਥੇ ਖੜ੍ਹਾ ਕੇ ਬੜਬੜ ਟੋਲ ਪਲਾਜ਼ੇ ਤੇ ਜਥੇਬੰਦੀਆਂ ਨੂੰ ਰੋਕਿਆ ਗਿਆ ਗਾ। ਜਾਣੀ ਕਿ ਚੰਡੀਗੜ੍ਹ ਨੂੰ ਆਏਂ ਕਹਿੰਦਾ ਇੱਥੋਂ ਦਾ ਮੁੱਖ ਮੰਤਰੀ ਵੀ ਇਹ ਮੇਰਾ ਆਪਦਾ ਹੀ ਹੈਗਾ। ਉਹ ਲੋਕ, ਉਹ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ ਚੰਡੀਗੜ੍ਹ ਲੋਕਾਂ ਦਾ ਗਾ, ਜਿਹਦੇ ਵਿੱਚ ਉੱਥੋਂ ਦੀ ਜਿਹੜੀ ਰਾਜਧਾਨੀ ਆ, ਉੱਥੇ ਜਦੋਂ ਮੀਟਿੰਗਾਂ ਕਰਦੇ ਆ ਉੱਥੋਂ ਦਾ ਮੁੱਖ ਮੰਤਰੀ, ਜਾਣੀ ਕਿ ਜੇ ਉਹਨਾਂ ਦੀ ਅਸੀਂ ਗੱਲ ਕਰਨੀ ਹੋਵੇ ਵੀ ਉਹਨਾਂ ਮੀਟਿੰਗਾਂ ਦੇ ਥੱਲੇ ਉਹ ਲੋਕਾਂ ਦੀ ਆਵਾਜ਼, ਜਿਹੜੇ ਲੋਕ ਚੰਡੀਗੜ੍ਹ ਪਿੰਡ ਨੇ ਛੱਡਣਾ ਨਹੀਂ।
ਚਿੱਟੀ ਪੱਟੀ ਅੰਦਰਲੇ ਪਾਸੇ।
ਤਾਂ ਕਿਸਾਨਾਂ ਨੂੰ ਕਿਹਾ ਜਾ ਰਿਹਾ ਕਿ ਚਿੱਟੀ ਪੱਟੀ ਤੋਂ ਅੰਦਰ ਰਹੋ, ਕੋਈ ਵੀ ਕਿਸਾਨ ਦੂਜੇ ਪਾਸੇ ਨਾ ਜਾਵੇ। ਤਾਂ ਇਹ ਤਸਵੀਰਾਂ ਬੜਬੜ ਟੋਲ ਪਲਾਜ਼ਾ ਦੀਆਂ, ਜਿੱਥੇ ਕਿਸਾਨ ਆਪਣਾ ਪ੍ਰੋਟੈਸਟ ਸ਼ੁਰੂ ਕਰ ਚੁੱਕੇ ਨੇ।